ਲੋ ਜੀ ਫਰੈਂਡਸ, ਇੱਕ ਜਗ੍ਹਾ ਆਪਾਂ ਨੇ ਰੱਖੜੀਆਂ ਬੰਨ੍ਹਾ ਲੀਆਂ, ਹੁਣ ਆਪਾਂ ਚੱਲਦੇ ਹਾਂ ਜੀ ਅੱਗੇ। ਭੂਆ ਦੀ ਕੁੜੀਆਂ ਕੋਲ ਜਾ ਰਹੇ ਹਾਂ, ਮਵਜੋਤ ਕੇ ਪਾਪਾ ਕੀ ਭੂਆ ਜੀ, ਉਹਨਾਂ ਦੀ ਬੇਟੀਆਂ। ਤੇ ਹੁਣ ਆਪਾਂ ਰੱਖੜੀ ਬੰਨ੍ਹਾਉਣ ਜਾ ਰਹੇ ਹਾਂ ਅੱਗੇ, ਪਿੰਡ ਟਵਾਣਾ ਅੰਬਾਲੇ ਦੇ ਕੋਲ ਹੈ ਜੀ। ਔਰ ਟ੍ਰੈਫਿਕ, ਮਤਲਬ ਸੜਕਾਂ ਵੀ ਟੁੱਟੀਆਂ ਵੀਆਂ ਇੱਧਰ ਨੂੰ, ਬਹੁਤ ਜ਼ਿਆਦਾ ਟਾਈਮ ਲੱਗ ਰਿਹਾ। ਇੱਕ ਫਾਟਕ ਬੰਦ ਪਏ ਆ, ਫਾਟਕਾਂ ਕੀ ਪ੍ਰੋਬਲਮ ਹੈ ਇੱਧਰ। ਦੇਖੋ ਸੜਕਾਂ ਦਾ ਹਾਲ, ਇੱਕ ਟਰੱਕ ਬਹੁਤ ਆਉਂਦੇ ਆ ਇੱਧਰ ਨੂੰ। ਉਰੇ ਗੈਸ ਫੈਕਟਰੀ ਹੈ ਨਾ ਸਾਹਮਣੇ, ਉਹ ਦੇਖੋ ਸਾਹਮਣੇ ਗੈਸ ਫੈਕਟਰੀ ਕਰਕੇ ਨਾ ਬਹੁਤ ਜ਼ਿਆਦਾ ਇੱਧਰ ਨੂੰ ਟਰੱਕ ਗੈਸ ਵਾਲੇ ਜ਼ਿਆਦਾ, ਸਿਲੰਡਰਾਂ ਵਾਲੇ, ਸਿਲੰਡਰਾਂ ਵਾਲੀ ਫੈਕਟਰੀ ਹੈ, ਗੈਸ ਫੈਕਟਰੀ। ਔਰ ਸੜਕ ਵੀ ਵਿਚਾਰੀ ਟੁੱਟੀ ਪਈ ਹੈ। ਇੱਧਰ ਨੂੰ ਗੱਡੀ ਘੁਮਾਈ ਆ ਅਸੀਂ ਸੜਕ ਕੰਨੀ ਨੂੰ। ਬਹੁਤ ਟਾਈਮ ਹੋ ਗਿਆ ਆਪਾਂ ਨੂੰ ਆਂਦਿਆਂ ਨੂੰ, ਹਨਾ, ਪਰ ਸੜਕ ਨਹੀਂ ਬਣੀ ਇੰਨੀ ਦੇਰ ਬਾਅਦ। ਕਿੰਨੇ ਸਾਲ ਹੋ ਗਏ ਆਪਾਂ ਨੂੰ ਆਂਦਿਆਂ ਨੂੰ ਇੱਧਰ?
10 ਸਾਲ।
ਹੈਂ?
10 ਸਾਲ।
10 ਸਾਲ ਕੇ ਆ ਰਹੇ ਹੋ ਤੁਸੀਂ? ਨਹੀਂ।
17, 17, 18 ਤੇ 18।
18, 19, 20, 21, 22, 23, 24, 25, 8 ਸਾਲ ਤੇ। 7 ਤੇ, ਅੱਠਵਾਂ ਤਾਂ ਲੱਗਿਆ ਵਾ। 7 ਸਾਲ ਤੇ ਆ ਰਹੇ ਹਾਂ, ਹਨਾ, ਪਰ ਸੜਕਾਂ ਦੇ ਵਿੱਚ ਕੋਈ ਸੁਧਾਰ ਨਹੀਂ ਹੈ। ਇੱਧਰ ਬੰਦਿਆਂ ਨੂੰ ਲੱਗ ਗਈ ਭੁੱਖ, ਪਿੱਛੇ ਚੱਲ ਰਹੇ ਆ ਲੇਜ਼, ਚੀਜ਼ੀਆਂ ਖਾ ਰਹੇ ਆ ਪਿੱਛੇ ਬੈਠੇ।
Uncle chips.
Uncle chips.
ਫਿਰ ਚਲਾਂਗੇ ਕੁਰਕੁਰੇ।
ਓਏ ਹੋਏ, ਕੁਰਕੁਰੇ ਨਹੀਂ ਇੱਕਦਮ ਖਾਣੇ, ਆਪਾਂ ਫੇਰ ਖਾਏਂਗੇ। ਸਾਰੀ ਚੀਜ਼ਾਂ ਅੱਜੇ ਖਤਮ ਕਰ ਦੇਣੀਆਂ। ਥੋੜਾ ਆਰਾਮ ਲੈ ਕੇ ਖਾ ਲੈ, ਖਾਣ ਲੱਗੇ। ਅੱਜੇ ਖਾ ਲੈਣੀਆਂ ਸਾਰੀਆਂ ਚੀਜ਼ਾਂ। ਦੇਖੋ ਸੜਕ ਦਾ ਕਿਆ ਹਾਲ ਹੈ, ਸੜਕ ਤਾਂ ਹੈ ਹੀ ਨਹੀਂ, ਕੱਚੀ ਹੈ, ਕੱਚਾ ਰਸਤਾ ਜਮੀ, ਸੀਮਿੰਟ ਤਾਂ ਹੈ ਹੀ ਨਹੀਂ ਪਿਆ ਵਾ ਉਰੇ। ਜੇ ਮੀਂਹ ਆ ਜਾਂਦਾ ਹੋਣਾ ਫਿਰ ਪਤਾ ਨਹੀਂ ਕਿਆ ਹਾਲ ਹੁੰਦਾ ਹੋਣਾ। ਇਹ ਦੇਖੋ ਸਾਰੇ ਗੈਸ ਗੂਸ ਜਿਹੇ ਵਾਲੇ ਟੈਂਕਰ ਜੇ ਆ ਇੱਧਰ। ਇਹ ਪਿੰਡ ਏ ਨਾ ਪਿੱਛੇ ਨੂੰ ਹੈ ਜੀ, ਬੈਕਵਰਡ ਜਿਹਾ ਪਿੰਡ ਹੈ ਪਿੱਛੇ। ਇਹਨਾਂ ਕੇ ਵਿਚਾਰਿਆਂ ਕੇ ਮੈਨੂੰ ਲੱਗਦਾ ਕੋਈ ਸਾਧਨ ਵੀ ਨਹੀਂ ਹੈ ਇੱਧਰ ਨੂੰ, ਬੱਸਾਂ ਬੁੱਸਾਂ ਦਾ। ਲੋ ਜੀ, ਫਾਈਨਲੀ ਆਪਾਂ ਪਹੁੰਚ ਗਏ ਹਾਂ ਦੀਦੀ ਉਹਨਾਂ ਕੇ ਪਿੰਡ, ਯਾਨੀ ਭੂਆ ਜੀ ਦੀ ਕੁੜੀਆਂ ਦੇ। ਔਰ ਚਲੋ ਜੀ, ਚੱਲਦੇ ਹਾਂ ਅੱਗੇ ਨੂੰ। ਸਤਿ ਸ੍ਰੀ ਅਕਾਲ ਵੀਰ ਜੀ। ਸਤਿ ਸ੍ਰੀ ਅਕਾਲ। ਜਾ ਕੇ ਮੇਰਾ ਬੈਠ ਕੇ ਕਹਿ ਰਹੇ, ਨੇੜੇ ਨੂੰ ਜਾ ਕੇ ਕਹਿ ਰਹੇ, ਕੰਨ ਕੇ ਕਹਿੰਦੇ, ਮੈਂ ਵੀ ਖਾਣੀ ਰੋਟੀ ਤੋਂ। ਡਰ ਗਿਆ ਵੀਰ, ਵੀਰ ਡਰ ਗਿਆ। ਪਿੱਛੇ ਨੂੰ ਇੱਕਦਮ ਚੁਪਕੇ ਦੇ ਕੇ ਕੰਨ ਜੇ ਮੈਨੂੰ ਬੈਠ ਕੇ ਜਾ ਕੇ ਪਿੱਛੇ। ਸਤਿ ਸ੍ਰੀ ਅਕਾਲ ਮਾਸੜ ਜੀ।
ਖਾ ਲਓ ਤੁਮੇ ਰੋਟੀ ਤਾਂ ਖਾ ਲਓ ਨਾ ਜੀ। ਇੱਧਰ ਸਾਡੀ ਦੀਦੀ ਹੈ, ਭੂਆ ਦੀ ਬੇਟੀ ਆ, ਤੇ ਉਹ ਬੰਨ੍ਹ ਰਹੀਆਂ ਜੀ ਰੱਖੜੀਆਂ। ਔਰ ਹੁਣ ਵਾਰੀ ਦੀਦੀ ਕੀ ਆ। ਬਾਕੀ ਨਾ ਬੱਚੇ ਬੁੱਚੇ ਸਾਰੇ ਦੇਖੋ, ਤੁਹਾਨੂੰ ਸੁੰਨ ਸਰਾਂ ਲੱਗ ਰਹੀ ਹੈ, ਘਰ ਕੇ ਵਿੱਚ ਕੋਈ ਨਹੀਂ ਹੈ, ਕਿਉਂਕਿ ਸਾਰੇ ਨਿਆਣੇ ਗਏ ਵੇ ਆ, ਉਹ ਵੀ ਵਿਚਾਰੇ ਗਏ ਵੇ ਆ ਆਪਣੇ ਨਾਨਕੇ। ਕਿ ਜੋ ਦੀਦੀ ਕੇ ਬੱਚੇ ਆ, ਉਹ ਨਾਨਕਿਆਂ ਗਏ ਵੇ ਆ, ਔਰ ਇੱਕ ਦੀਦੀ ਹੋਰ ਹੈ, ਮਤਲਬ ਦੋ ਭੈਣਾਂ ਨਾ ਭੂਆ ਦੀਆਂ ਬੇਟੀਆਂ, ਉਹ ਇੱਕੋ ਘਰ ਦੇ ਵਿੱਚ ਵਿਆਹੀ ਵੀਆਂ। ਔਰ ਕਿਉਂਕਿ ਉਹ ਦੀਦੀ ਨੂੰ ਕੰਮ ਹੈ, ਇਸ ਕਰਕੇ ਗਏ ਵੇ ਆ। ਅੱਜ ਸੁੰਨ ਸਰਾਂ ਜਿਹਾ, ਸਿਰਫ ਤਿੰਨ ਜਣੇ ਮਿਲੇ ਸਾਨੂੰ ਘਰਾਂ। ਮਾਸੜ ਜੀ ਅੰਦਰ ਬੈਠੇ ਆ, ਵੀਰ ਜੀ ਉੱਧਰ ਬੈਠੇ ਆ ਔਰ ਦੀਦੀ ਇੱਧਰ ਹੈ। ਤੋ ਰੱਖੜੀ ਬੰਨ੍ਹ ਰਹੀ ਆ ਦੀਦੀ।
ਲੈ। ਚੱਲ, ਆ ਦੇਖ ਲਓ। ਇੱਧਰ ਆ ਜਾ ਰਜਿੰਦਰ ਤੂੰ ਵੀ।
ਮੇਰੀ ਵੀ ਲੈ ਕੇ ਆ ਲੈਣੀ। ਲੋ ਜੀ, ਬੂਜੀ ਨੇ ਬੰਨੀਆਂ ਰੂਪ ਕੇ ਰੱਖੜੀਆਂ। Thank you ਕਹਦੇ ਬੂਜੀ ਨੂੰ। ਹਾਂ, ਬੂਜੀ ਨੇ ਬੰਨੀ ਹੈ। ਉਹੀ ਸੈਂਟਾ ਕਲੋਜ਼ ਮਿਲ ਗਿਆ ਤੈਨੂੰ ਤਾਂ, ਦੇਖਾ, ਸੈਂਟਾ ਕਲੋਜ਼ ਮਿਲ ਗਿਆ। ਉਹੀ ਉਧਰ ਬੈਠ ਜਾ, ਬੂਜੀ ਕੇ ਪਾਸ। ਡੱਬਾ ਪਿੱਛੇ ਨੂੰ ਕਰ ਦੇ ਕਿਤੇ ਉੱਪਰ। ਬੈਠ ਜਾ।
ਕਰ ਦੂੰਗਾ ਦੋਨਾਂ ਕੀ।
ਪਿੱਛੇ ਨੂੰ ਕਰ ਦੇ ਥੋੜਾ ਜਿਹਾ। ਚੱਲ ਬੈਠ ਜਾ ਹੁਣ।
ਚੱਲ, ਚੱਲ ਦਿਖਾ ਦੂੰਗਾ।
ਚੱਲ। ਹੈਪੀ ਰੱਖੜੀ ਜੀ ਸਾਰਿਆਂ ਨੂੰ। क्या कह रहा? क्या हो गया रूप? ਲੋ ਜੀ, ਭਵਜੋਤ ਕੇ ਪਾਪਾ ਖਿੱਚ ਰਹੇ ਆ ਫੋਟੋ ਭੂਆ ਭਤੀਜੀਆਂ ਕੀ।
ਦੇਖ ਮੋਟੇ ਭਾਈ।
ਚਲੋ।
ਚਲੋ।
ਅਰਸ਼ ਨੂੰ ਲੈ ਕੇ ਨਾ ਜਦ ਵੀ ਤੇਰਾ ਦਿਲ ਕਰੇ ਆ ਜਿਓ, ਠੀਕ ਹੈ? ਮਾਰੇ ਤਾਂ ਖੁੱਲੇ ਹੀ ਹੋਆ। ਤਾਂ ਮੈਂ ਤੁਹਾਨੂੰ ਰਸਤਾ ਦੱਸਿਆ ਜਿਹੜਾ ਲਾਲੜੂ ਕੇ ਪਿੱਛੇ ਨੂੰ ਸਿੱਧਾ ਪਿੰਡਾਂ ਮਾ ਨੂੰ ਯਾਰ, ਕੋਈ ਰੋਡ ਨਹੀਂ, ਕੋਈ ਕੁਛ ਨਹੀਂ, ਆਰਾਮ ਤੇ ਪਹੁੰਚेंगे। ਸੜਕ ਵੀ ਸਾਫ਼ ਹੈ, ਟੁੱਟੀ ਵੀ ਸੜਕ ਨਹੀਂ ਤੁਹਾਨੂੰ ਮਿਲਣੀ ਕਿਤੇ ਵੀ। ਠੀਕ ਹੈ ਫਿਰ ਭੈਣ, ਹੈ?
ਠੀਕ ਹੈ, ਠੀਕ ਹੈ।
ਲੋ ਵੀ ਦੀਦੀ, ਚੱਲੇ। ਕਿਸ ਨੂੰ? ਉਹ ਦੂਈ तो चला ले है। चला तो मैं भी ले आई हूँ, जो चला ले है, बरवाड़ी तक चली जा पापा ਨੂੰ ਬਿਠਾ ਕੇ। ਅਰੇ ਮੈਨੂੰ, ਮੈਂ ਬਾਹਰ ਨਹੀਂ ਹਿੰਮਤ ਹੁੰਦੀ ਮੇਰੀ, ਘਰਾਂ ਘਰਾਂ ਨਾ ਮਾੜਾ ਮੋਟਾ ਚਲਾ ਲੈ ਹੈ। ਡਰ ਲਗਾ, ਮੈਂ ਸਾਈਕਲ ਨਹੀਂ ਕਦੀ ਚਲਾਇਆ। ਠੀਕ ਹੈ ਫਿਰ, ਬਾਏ। क्या हो गया?
क्या हो गया? तो लो ਜੀ, ਆਪਾਂ ਨੇ ਇੱਧਰ ਤੇ ਵੀ ਰੱਖੜੀਆਂ ਬੰਨ੍ਹਾ ਲੀਆਂ ਦੀਦੀ ਕੰਨੀ ਤੇ, ਔਰ ਇੱਕ ਦੀਦੀ ਹੈ ਨਹੀਂ ਤੀ, ਉਹ ਮਤਲਬ ਆਪਣੇ ਪੇਕੇ ਘਰ ਗਈ ਵੀ ਆ ਦੂਈ ਦੀਦੀ, ਯਾਨੀ ਬੂਆ ਜੀ ਦੇ ਕੋਲ। ਔਰ ਕਿਉਂਕਿ ਉਹਨਾਂ ਦੀ ਪੋਤੀ ਬਿਮਾਰ ਹੈ ਨਾ ਬੂਆ ਦੀ, ਉੱਥੇ ਗਈ ਵੀ ਤੀ। तो फिलहाल ਇਸ ਦੀਦੀ ਦਾ ਵੀ ਨੇਚਰ ਬਹੁਤ ਵਧੀਆ ਹੈ। ਔਰ ਅਸੀਂ ਆਏ ਜੀ ਖੁਸ਼ ਹੋ ਕੇ, ਇੰਨਾ ਚੋ ਚੜਿਆ ਨਾ ਵਿਚਾਰੀ ਨੂੰ ਮਿਲ ਕੇ ਦੀਦੀ ਨੂੰ। ਕਹਿ ਰਹੀ, ਮੈਨੂੰ ਤਾਂ ਆਏਂ ਤਾ ਵੀ ਤੁਸੀਂ ਲੇਟ ਹੋ ਗਏ, ਵੀ ਪਤਾ ਨਹੀਂ ਆਣਾ ਹੀ ਨਹੀਂ। ਮੈਂ ਕਿਹਾ ਨਹੀਂ, ਅਸੀਂ ਲੇਟ ਪਿੱਛੇ ਹੋ ਗਏ, ਕਿਉਂਕਿ ਭਵਜੋਤ ਕੀ ਬੂਜੀ ਪਾ ਜਾ ਕੇ ਆਏ ਆ ਪਹਿਲਾਂ। हाँ, और रूपेंजल देखो, मस्ती मस्ती।
मम्मा।
हाँ।
टूट गया।
क्या तोड़ भी दिया?
ना।
हाँ।
जुड़ जाएगा।
<laughs> ਇਹਨੇ ਜਿਹੜੇ ਉਹ ਨਹੀਂ ਰੱਖੜੀ ਬੰਨ੍ਹੀ ਥੀ, क्या नाम है उसका, ਗੁੱਡਾ ਜਿਹਾ ਥਾ, ਬਸ ਇਹਨੇ ਟਾਈਮ ਨਹੀਂ ਲਾਇਆ, ਉੱਥੇ ਹੀ ਤਾਂ ਤੋੜ ਕਾ ਮਾਰਿਆ ਪਰ।
ये देखो, जुड़ गई।
ਮੈਂ ਕਿਹਾ ਨਿਆਣੇ ਨਹੀਂ ਛੱਡਦੇ, ਇਹਨਾਂ ਨੂੰ ਤਾਂ ਜਦੀ ਤੋੜ ਦੇਣੀ।
जुड़ गई है।
ਜੁੜ ਗਈ।
ਰੂਪ, ਉਹ ਦੇ ਤੇਰੇ ਸੀ, ਉਹ ਆਊਗਾ ਮੂੰਹ ਪੇ।
ਬੱਜੇ ਜੇ।
बाय।
ਇਹ ਖੜਿਆ।
ਨਾ, ਨਾ, ਉੱਥੇ ਹੀ ਖੜਾ।
ਹਾਂ, ਬੇਕਾਰ ਜੀ ਹੁੰਦੇ ਨੇ ਰਸਤੇ।
बाय।
ਮੇਰੀ ਪਿੰਡ ਮੇਰਾ ਸ਼ਾਨ। ਅੱਛਾ।
ਮੇਰਾ ਪਿੰਡ ਮੇਰੀ ਸ਼ਾਨ।
ਢੇਰ, ਢੇਰ।
ਢੇਰ ਪਿੰਡ।
ਹਾਂ।
ਲੋ ਜੀ, ਦੇਖ ਲਓ, ਢੇਰ ਪਿੰਡ ਹੈ, ਢੇਰ ਹੋ ਜਾਂਦੇ ਹੋਣੇ ਉਰੇ ਬਹੁਤ। ਦੇਖੀ ਕਾਲੀ ਤੋਰੀਆਂ ਕੀ ਬੇਲਾਂ ਕਿਸ ਤਰ੍ਹਾਂ ਚੜ੍ਹ ਰਹੀਆਂ ਆਪਣੇ ਆਪ।
ए रूप, ਲੈ ਤੇਰੀ ਵੀਡੀਓ ਫੋਟੋ ਬਣਾ ਕੇ ਲਿਆਉਂਗਾ ਵੀਡੀਓ। ਪਹਿਲੇ ਦੇਖ। ਓਏ, ਸ਼ਕਲ ਤਾਂ ਦੇਖ ਆਪਣੀ। ਛੱਡ ਦੇ, ਛੱਡ ਦੇ, ਉਂਗਲੀ ਛੱਡ ਦੇ। ਹੁਣ ਦੇਖ। ਇਹ ਕਿਆ ਆਇਆ? ਓਏ, ਓਏ। ਦੇਖ ਲਿਆ, ਚੱਲ।
ਲੋ ਜੀ, ਆ ਗਏ ਆਪਾਂ, ਥੋੜਾ ਜਿਹਾ ਲਾਲੜੂ ਤੋਂ ਅੱਗੇ ਨਿਕਲ ਆਏ, ਮਤਲਬ ਪਿੰਡਾਂ ਦੇ ਵਿੱਚ ਨੂੰ ਵੜ ਗਏ। ਔਰ ਇੱਧਰ ਨੂੰ ਆਏ ਨਾ, ਇੰਨਾ ਮੀਂਹ ਪੈ ਰਿਹਾ ਨਾ ਰਸਤੇ ਦੇ ਵਿੱਚ। ਪਿੱਛੇ ਮੌਸਮ ਠੀਕ ਹੈ, ਲੇਕਿਨ ਉਰੇ ਆ ਕੇ ਦੇਖਿਆ ਇੰਨਾ ਮੀਂਹ ਪੈ ਰਿਹਾ ਨਾ ਰਸਤੇ ਦੇ ਵਿੱਚ ਬਹੁਤ ਜ਼ਿਆਦਾ। ਦੇਖੋ, ਬਾਰਿਸ਼ ਹੋ ਰਹੀ ਹੈ ਬਹੁਤ ਜ਼ਿਆਦਾ। ਓਏ, ਅੱਗੇ ਮੀਂਹ ਘਟ ਗਿਆ, ਅੱਗੇ ਹੈ ਹੀ ਨਹੀਂ। ਸਿਰਫ ਉੱਥੇ ਪਿੱਛੇ ਪਿੱਛੇ ਮੀਂਹ ਪੈ ਰਿਹਾ ਥੋੜੇ ਜਿਹੇ ਪਿੰਡ ਕੇ ਵਿੱਚ। ਅੱਗੇ ਦੇਖੋ ਮੀਂਹ ਬੰਦ ਹੋ ਗਿਆ। ਦੇਖਿਆ, ਲਾਈਵ ਕੇ ਵਿੱਚ ਰਿਕਾਰਡ ਹੋ ਗਿਆ।
ਬੱਦਲੀਆਂ ਜੀ ਹੋ।
ਬੱਦਲੀ, ਥੋੜੀ ਜਿਹੀ ਬੱਦਲੀ ਵਰਸੀ ਆ, ਇੰਨਾ ਮੀਂਹ ਪਿਆ ਨਾ ਇੰਨੀ ਕੁ ਜਗ੍ਹਾ ਮਾਈ। ਔਰ ਹੁਣ ਦੇਖੋ ਬਿਲਕੁਲ ਸਾਫ਼ ਪਿਆ, ਅੱਗੇ ਮੀਂਹ ਹਟ ਗਿਆ। ਦੇਖਿਆ ਨਜ਼ਾਰਾ? ਇਹ ਲਾਈਵ ਆਣੇ ਦਾ ਬਹੁਤ ਜ਼ਿਆਦਾ, ਸੌਰੀ, ਵੀਡੀਓ ਬਣਾਣੇ ਦਾ ਫਾਇਦਾ ਹੁੰਦਾ ਹੈ, ਕਿਉਂਕਿ ਇਹਦੇ ਵਿੱਚ ਹਕੀਕਤ ਪਤਾ ਲੱਗ ਜਾਂਦੀ ਹੈ, ਸੱਚਾਈ।
कॉफी बनाएंगे।
ਸੱਚਾਈ ਪਤਾ ਲੱਗ ਗਈ ਕਿ ਦੇਖੋ ਪਿੱਛੇ ਬਾਰਿਸ਼ ਹੋ ਰਹੀ ਥੀ ਔਰ ਅੱਗੇ ਮੌਸਮ ਸਾਫ਼ ਹੈ। ਬੂੰਦਾਂ ਵੀ ਨਹੀਂ ਪੈ ਰਹੀਆਂ ਔਰ ਪਿੱਛੇ ਇੰਨਾ ਮੀਂਹ ਪੈ ਰਿਹਾ ਥਾ ਪਿੰਡ ਕੇ ਵਿੱਚ। ਮੈਂ ਤਾਂ ਵੀਡੀਓ ਬਣਾਉਣ ਲੱਗੀ ਥੀ, ਮੈਂ ਕਿਹਾ ਚੱਲ ਮੀਂਹ ਕੀ ਵੀਡੀਓ ਦਿਖਾਵਾਂਗੇ ਵੀ ਕਿੰਨਾ ਪੈ ਰਿਹਾ। ਜਦ ਦੇਖਿਆ ਅੱਗੇ ਆ ਕੇ ਸਾਰਾ ਮੀਂਹ ਬੰਦ ਹੋ ਗਿਆ। ਬਸ ਥੋੜੀ ਜਿਹੀ ਬੱਦਲੀ ਜੀ ਵਰਸੀ ਆ, ਪਿੱਛੇ ਪਿੱਛੇ ਵਰਸ ਲਈ ਪਿਛਲੇ ਪਿੰਡ ਕੇ ਵਿੱਚ। ਅੱਗੇ ਸਾਫ਼ ਪਿਆ, ਪਰ ਠੰਡਾ ਹੋਇਆ ਵਾ ਮੌਸਮ ਵੀ ਜਿਸ ਤਰ੍ਹਾਂ ਮੀਂਹ ਆਏਗਾ। ਤੇ ਆਪਣੇ ਹੁਣ ਟਾਈਮ ਹੋ ਗਿਆ ਜੀ। ਰੱਖੜੀਆਂ ਕੈਸੀ ਬਣੀਆਂ ਲਈਆਂ ਅੱਜ? ਆਹ ਦੇਖੋ, ਰੱਖੜੀ ਬੰਦਾ ਮੂੰਹ ਕੇ ਵਿੱਚ ਪਾ ਰਿਹਾ, ਬਾਅਦ ਮਾ ਤਾਰ ਤਾਰ ਕੇ।
नहीं, ये है।
क्या है ये?
अंगूर।
ग्रेप्स। अंगूर नहीं है ये, कुछ और है। अंगूर है जोत?
अंगूर है।
नहीं, अच्छा, अंगूर वाला है, ਠੀਕ ਹੈ। ਚਲੋ ਜੀ, ਹੁਣ ਆਪਾਂ ਚੱਲਦੇ ਆਂ ਘਰ ਨੂੰ। ਲਿਓ ਵੀ ਲੈ ਕੇ ਜਾਣਾ ਆਪਾਂ ਨੇ, ਲਿਓ ਛੱਡਿਆ ਵਾ ਆਪਾਂ ਨੇ।
ਕਿੱਧਰ ਨੂੰ ਜਾਣਾ ਬੋਲੋ?
ਸਕੂਲ ਨਹੀਂ, ਸਕੂਲ ਨਹੀਂ ਕਿਆ ਕਰਨਾ? ਠੀਕ ਹੈ, ਸਮਗੋਲੀ ਕੰਨੀ ਨੂੰ।
ਲਾ ਕਿੱਧਰ ਨੂੰ?
ਇੱਕ ਖਾਸੀਅਤ ਹੈ, ਪਿੰਡਾਂ ਕੇ ਰੋਡ ਨਾ ਬਿਲਕੁਲ ਸਾਫ਼ ਹੁੰਦੇ ਆ। ਜੇ ਆਪਾਂ ਰੋਡ ਕੇ ਉੱਪਰ ਨੂੰ ਆਂਦੇ, ਰੋਡ ਪਰ ਟ੍ਰੈਫਿਕ ਹੁੰਦੀ ਆ ਬਹੁਤ ਜ਼ਿਆਦਾ, ਔਰ ਪਿੰਡਾਂ ਕੇ ਵਿੱਚ ਨੂੰ ਬਿਲਕੁਲ ਸ਼ਾਂਤ ਇਲਾਕਾ, ਬਿਲਕੁਲ ਸੜਕਾਂ ਪਰ ਸ਼ਾਂਤੀ ਹੈ, ਚਾਰੇ ਪਾਸੇ ਹਰਿਆਲੀ ਹਰਿਆਲੀ ਹੈ, ਬਹੁਤ ਵਧੀਆ ਲੱਗਦਾ ਜਾਂਦੇ ਹੋਏ। ਲੋ ਜੀ, ਹੁਣ ਜੋਤ ਐਂਡ ਰੂਪ ਲੈਣ ਗਈਆਂ ਲਿਓ ਨੂੰ, ਕਿਉਂਕਿ ਲਿਓ ਨਾ ਅਸੀਂ ਇਹਨਾਂ ਦੇ ਘਰਾਂ ਛੱਡਿਆ ਤਾ, ਔਰ ਜੋਤ ਲੈਣ ਗਈ ਵੀ ਹੈ ਲਿਓ ਨੂੰ। ਦੇਖਦੇ ਹਾਂ ਲਿਓ ਕਿਆ ਕਰਦਾ ਹੈ ਆ ਕੇ। ਚੱਕ ਦੇ ਉਹਨੇ ਪਿੱਛੇ ਤੇ ਸਮਾਨ, ਦੇਖਿਓ ਸੀਟ ਪਤੇ। ਆ ਗਿਆ, ਆ ਗਿਆ, ਆ ਗਿਆ, ਲਿਓ ਆ ਗਿਆ। ਹੈਲੋ ਲਿਓ, ਹੈਲੋ ਲਿਓ। ਆ ਗਿਆ, ਆ ਗਿਆ, ਆ ਗਿਆ, ਲਿਓ ਆ ਗਿਆ। ਲਿਓ, ਲਿਓ ਆ ਗਿਆ, ਆ ਗਿਆ ਲਿਓ।
वो ये ले लिया इसका सारा सामान?
ले लिया, ले लिया। देख लियो कितना मिल रहा। और लियो को देखो, लियो आ गया है। हेलो लियो।
तंग हो, तो ही पकड़ लिया। तंग होगा, इधर ही आओ। लियो इधर आ।
ये लियो है, लियो मिल गया। कैसा लग रहा है रूप लियो ਨੂੰ ਮਿਲ ਕੇ?
ਆਂਦੇ ਹੀ ਲਿਓ ਨੇ ਪ੍ਰਸਾਦ ਮਾਰਿਆ ਹੋਗਾ।
ਅੱਛਾ, ਪਰ ਮਿਲਿਆ ਹੋਣਾ। ਰੂਪ ਨੇ ਤਾਂ ਗੋਦੀ ਮਾ ਬਿਠਾ ਲਿਆ ਉਹ। ਤਾਂ ਚਲੋ ਜੀ, ਕਰਦੇ ਆ ਵਲੌਗ the and ਆਪਾਂ, ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। ਔਰ ਹੁਣ ਆਪਾਂ ਘਰ ਪਹੁੰਚ ਰਹੇ ਹਾਂ ਜੀ, ਕਿਉਂਕਿ ਲਿਓ ਨੂੰ ਆਪਾਂ ਨੇ ਚੱਕ ਲਿਆ, ਜਿੱਥੇ ਤੇ ਆਪਾਂ ਨੇ ਲਿਆ, ਛੱਡ ਕੇ ਗਏ ਤੇ ਆਪਾਂ ਨੇ ਲੈ ਲਿਆ ਲਿਓ ਨੂੰ। ਔਰ ਹੁਣ ਆਪਾਂ ਚੱਲਦੇ ਹਾਂ ਘਰ ਨੂੰ ਵਾਪਸ ਤੇ ਮਿਲਦੇ ਆ ਜੀ ਨੈਕਸਟ ਵਲੌਗ ਦੇ ਵਿੱਚ। ਤਦ ਤੱਕ ਕੇ ਲਈ bye bye, take care. Full watch ਕਰਿਆ ਕਰੋ ਜੀ, ਸਕਿਪ ਨਾ ਕਰਿਆ ਕਰੋ। ਬਾਏ ਰੂਪੈਂਜਲ, ਲਿਓ ਤੇ ਵੀ ਬਾਏ ਕਰਾ ਦੇ। ਬਾਏ ਬਾਏ, ਬਾਏ ਜੀ, bye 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 bye, take care ਜੀ ਸਾਰਿਆਂ ਨੂੰ।